ਅੱਜ ਦੇ ਵਿਜ਼ਿਟ ਦਾ ਕੀ ਮੋਟਿਵ ਸੀ ਜਿਹਨੂੰ ਲੈ ਕੇ ਅੱਜ ਜਿਹੜੀ ਸਪੈਸ਼ਲ ਵਿਜ਼ਿਟ ਕੀਤੀ ਗਈ ਤੁਹਾਡੇ
ਇਹਦੇ 'ਚ ਇੱਕ ਤਾਂ ਹੈਗਾ ਜੀ, ਜਿਹੜੇ ਸਾਡੇ ਜਿਵੇਂ ਮੁਹੱਲਾ ਕਲੀਨਿਕ ਆ, ਉਹਨਾਂ ਦਾ ਸਾਰਿਆਂ ਦਾ ਰਿਵਿਊ ਹੈ ਜੀ। ਜਿਹੜੇ ਸਾਡੇ ਪ੍ਰਾਇਮਰੀ ਕੇਅਰ ਆ ਜੋ ਬਹੁਤ ਅੱਛਾ ਕਰ ਰਹੇ ਆ, ਉਹਦੇ 'ਚ ਤਿੰਨ ਮੁਹੱਲਾ ਕਲੀਨਿਕ ਆ ਜਿੱਥੇ ਵੀਹ ਤੋਂ ਘੱਟ ਪੇਸ਼ੈਂਟ ਆ, ਉਹਦਾ ਮੈਂ ਉਹਨਾਂ ਨੂੰ ਦੱਸਿਆ ਵੀ ਕੀ ਕਰਨਾ। ਤੁਹਾਡੇ ਲੁਧਿਆਣੇ ਦੇ ਵਿੱਚ ਕਈ ਜਗ੍ਹਾ ਤੇ ਹੈਗਾ ਵੀ ਕਿਤੇ ਸੌ, ਡੇਢ ਸੌ, ਦੋ ਸੌ, ਢਾਈ ਸੌ ਪੇਸ਼ੈਂਟ ਵੀ ਆ ਰਹੇ, ਉੱਥੇ ਤੁਹਾਡੇ ਸੌ ਤੋਂ ਵੱਧ ਵਾਲਾ ਕੋਈ ਹੈ ਨਹੀਂ। ਤੁਹਾਡੇ ਮਤਲਬ ਤਕਰੀਬਨ ਠੀਕ ਚੱਲ ਰਿਹਾ ਬਾਕੀ ਦੇ, ਬਟ ਤਿੰਨ ਦੇ ਵਿੱਚ ਪ੍ਰੋਬਲਮ ਸੀ, ਜਿਹੜੇ ਕਿ ਤੁਸੀਂ ਮੀਡੀਆ ਵਾਲੇ ਹਾਈਲਾਈਟ ਵੀ ਕਰ ਦਿੰਦੇ ਹੋ, ਜਿਹੜਾ ਇੱਕ ਦੋ ਨੂੰ ਉਹਨੂੰ ਜਾ ਕੇ ਨਾ ਜੀ। ਅਸੀਂ ਲੇਕਿਨ ਸਾਡੀ ਹਰ ਇੱਕ ਤੇ ਆਖਿਆ ਜੀ, ਜਿਹੜੇ ਵੱਧ ਦਿਖ ਰਹੇ ਉਹਨਾਂ ਦੀ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ, ਜਿਹੜੇ ਘੱਟ ਹੈ ਉਹਨਾਂ ਦੇ ਕੀ ਕਾਰਨ ਹੈ ਉਹਦੀ ਵੀ ਦੇਖ ਰਹੇ ਹਾਂ, ਉਹਦੀ ਰੈਮਡੀਅਲ ਮੈਜਰਸ ਕੀ ਆ ਉਹ ਵੀ ਅਸੀਂ ਕਰ ਰਹੇ ਹਾਂ।
ਅੱਜ ਦੇ ਵਿਜ਼ਿਟ ਦਾ ਕੀ ਮੋਟਿਵ ਸੀ ਜਿਹਨੂੰ ਲੈ ਕੇ ਅੱਜ ਜਿਹੜੀ ਸਪੈਸ਼ਲ ਵਿਜ਼ਿਟ ਕੀਤੀ ਗਈ ਤੁਹਾਡੇ
ਇਹਦੇ 'ਚ ਇੱਕ ਤਾਂ ਹੈਗਾ ਜੀ, ਜਿਹੜੇ ਸਾਡੇ ਜਿਵੇਂ ਮੁਹੱਲਾ ਕਲੀਨਿਕ ਆ, ਉਹਨਾਂ ਦਾ ਸਾਰਿਆਂ ਦਾ ਰਿਵਿਊ ਹੈ ਜੀ। ਜਿਹੜੇ ਸਾਡੇ ਪ੍ਰਾਇਮਰੀ ਕੇਅਰ ਆ ਜੋ ਬਹੁਤ ਅੱਛਾ ਕਰ ਰਹੇ ਆ, ਉਹਦੇ 'ਚ ਤਿੰਨ ਮੁਹੱਲਾ ਕਲੀਨਿਕ ਆ ਜਿੱਥੇ ਵੀਹ ਤੋਂ ਘੱਟ ਪੇਸ਼ੈਂਟ ਆ, ਉਹਦਾ ਮੈਂ ਉਹਨਾਂ ਨੂੰ ਦੱਸਿਆ ਵੀ ਕੀ ਕਰਨਾ। ਤੁਹਾਡੇ ਲੁਧਿਆਣੇ ਦੇ ਵਿੱਚ ਕਈ ਜਗ੍ਹਾ ਤੇ ਹੈਗਾ ਵੀ ਕਿਤੇ ਸੌ, ਡੇਢ ਸੌ, ਦੋ ਸੌ, ਢਾਈ ਸੌ ਪੇਸ਼ੈਂਟ ਵੀ ਆ ਰਹੇ, ਉੱਥੇ ਤੁਹਾਡੇ ਸੌ ਤੋਂ ਵੱਧ ਵਾਲਾ ਕੋਈ ਹੈ ਨਹੀਂ। ਤੁਹਾਡੇ ਮਤਲਬ ਤਕਰੀਬਨ ਠੀਕ ਚੱਲ ਰਿਹਾ ਬਾਕੀ ਦੇ, ਬਟ ਤਿੰਨ ਦੇ ਵਿੱਚ ਪ੍ਰੋਬਲਮ ਸੀ, ਜਿਹੜੇ ਕਿ ਤੁਸੀਂ ਮੀਡੀਆ ਵਾਲੇ ਹਾਈਲਾਈਟ ਵੀ ਕਰ ਦਿੰਦੇ ਹੋ, ਜਿਹੜਾ ਇੱਕ ਦੋ ਨੂੰ ਉਹਨੂੰ ਜਾ ਕੇ ਨਾ ਜੀ। ਅਸੀਂ ਲੇਕਿਨ ਸਾਡੀ ਹਰ ਇੱਕ ਤੇ ਆਖਿਆ ਜੀ, ਜਿਹੜੇ ਵੱਧ ਦਿਖ ਰਹੇ ਉਹਨਾਂ ਦੀ ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ, ਜਿਹੜੇ ਘੱਟ ਹੈ ਉਹਨਾਂ ਦੇ ਕੀ ਕਾਰਨ ਹੈ ਉਹਦੀ ਵੀ ਦੇਖ ਰਹੇ ਹਾਂ, ਉਹਦੀ ਰੈਮਡੀਅਲ ਮੈਜਰਸ ਕੀ ਆ ਉਹ ਵੀ ਅਸੀਂ ਕਰ ਰਹੇ ਹਾਂ। ਦੂਜਾ ਜਿਹੜੀ ਸਾਡੀ ਸੈਕੰਡਰੀ ਕੇਅਰ ਹੈ, ਚਾਹੇ ਜਿਵੇਂ ਤੁਹਾਡੇ ਮੈਡੀਕਲ ਕਾਲਜ ਪੜ੍ਹਨਾ, ਜਿੰਨੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਕਮਿਊਨਿਟੀ ਹੈਲਥ ਸੈਂਟਰ ਹੈ, ਉਹਨਾਂ ਦੇ ਸਰਵਿਸਿਜ਼ ਕਿਵੇਂ ਬੈਟਰ ਕਰਨੀਆਂ, ਨਵੀਂ ਮੈਨ ਪਾਵਰ ਕੀ ਚਾਹੀਦੀ ਹੈ, what are the gaps, ਮਤਲਬ ਜਿਹੜੀ ਆਪਣੇ ਬਿਲਡਿੰਗ ਦੇ ਵਿੱਚ ਜਿਵੇਂ ਤੁਹਾਡੀ ਨਵੀਂ ਬਿਲਡਿੰਗ ਇੱਥੇ ਬਣੇਗੀ, ਬਾਕੀਆਂ ਦੇ ਵਿੱਚ ਰਿਪੇਅਰ ਚਾਹੀਦੀ ਹੈ, ਬਹੁਤ ਦੇਰ ਤੋਂ ਪੰਦਰਾਂ ਪੰਦਰਾਂ ਸਾਲ ਤੋਂ ਰਿਪੇਅਰ ਨਹੀਂ ਹੋਈ ਸੀ ਉਹਨਾਂ ਦੀ ਮਾਈਨਰ ਰਿਪੇਅਰ।
ਪਰ ਨਵੇਂ ਮੁਹੱਲਾ ਕਲੀਨਿਕ ਵੀ ਮੰਗ ਹੋ ਰਹੀ ਕਿ ਹੋਰ ਉਹ
ਹਾਂ, ਉਹ ਵੀ ਕਰਾਂਗੇ ਜੀ। ਉਹ ਉਹਦੀ ਉਹਦੀ ਇੱਕ ਲਿਸਟ ਬਣਾ ਰਹੇ ਹਾਂ ਅਸੀਂ, ਉਹਦੀ ਸਾਡੀ ਜੀਓ ਸਪੇਸ਼ੀਅਲ ਮੈਪਿੰਗ ਕਰਕੇ ਅਸੀਂ ਡਿਸਟੈਂਸ ਵਾਈਜ਼ ਕਰਦੇ ਹਾਂ, ਬਟ ਅਸੀਂ ਕਿਹਾ ਵੀ ਲੋਕਲੀ ਵੀ ਇੰਟੈਗਰੇਟ ਕਰੀਏ। ਤੁਹਾਡੇ ਇੱਕ ਮੁਹੱਲਾ ਕਲੀਨਿਕ ਆ ਜਿਹੜਾ ਦੂਜੇ ਦੇ ਨੇੜੇ ਆ, ਉੱਥੇ ਓਪੀਡੀ ਘੱਟ ਹੈ, ਵੀ ਉਹ ਜੇ ਆਪਾਂ ਥੋੜ੍ਹਾ ਜਿਹਾ ਪੂਰਾ ਧਿਆਨ ਕਰਦੇ ਉਹਨੂੰ ਆਪਾਂ ਹੋ ਸਕਦਾ ਅਸੀਂ ਰੀਲੋਕੇਟ ਵੀ ਕਰੀਏ ਉਹਨੂੰ, ਤਾਂ ਕਿ
ਸਰ
ਡਾਕਟਰ ਸਾਹਿਬ, ਖਾਲੀ ਪੋਸਟਾਂ ਬਹੁਤ ਹੈਗੀਆਂ, ਡਾਕਟਰ ਕਈ ਜਗ੍ਹਾ ਹੈ ਨਹੀਂ ਹੈ,
ਜਿੱਥੇ ਜ਼ਿਆਦਾ ਲੋੜ ਹੈ ਉੱਥੇ ਬਣੇ। ਉਹਦੀ ਭਰਤੀ ਸ਼ੁਰੂ ਹੋ ਚੁੱਕੀ ਹੈ ਜੀ ਜਿਹੜੀ ਹੈਗੀ ਆ। ਉਹ ਪਹਿਲਾਂ ਅਸੀਂ ਜਿਹੜਾ ਡਾਕਟਰਸ, ਨਰਸਿਸ, ਕਲਾਸ ਫੋਰ, ਜਿੰਨੇ ਪੈਰਾਮੈਡਿਕਸ ਆ, ਉਹਨਾਂ ਦੀ ਸਾਰਿਆਂ ਦੀ ਭਰਤੀ ਚੱਲ ਰਹੀ ਹੈ ਜੀ, ਉਹ
ਨਰਸਾਂ ਘੱਟ ਹੈ ਕਈ ਜਗ੍ਹਾ,
ਸਰ, ਇੱਕ ਸੀ ਕਿ
ਉਹ ਆਉਣੇ ਸ਼ੁਰੂ ਹੋ ਜਾਣਗੇ।
ਸਰ
ਸਪੈਸ਼ਲਿਸਟ ਡਾਕਟਰ ਜੁਆਇਨ ਕਰ ਜਾਂਦੇ ਨੇ, but after certain point, certain year ਉਹ ਰਿਜ਼ਾਈਨ ਕਰ ਜਾਂਦੇ ਨੇ।
ਰੇਟ ਉਹ
ਬਿਲਕੁਲ ਠੀਕ ਹੈ ਜੀ। ਬਹੁਤ ਉਹਨਾਂ ਉਹਨਾਂ ਦੀ ਇੱਕ ਤਾਂ ਜੁਆਇਨ ਬਹੁਤ ਘੱਟ ਕਰਦੇ ਆ, ਜਿਹੜੇ ਜੁਆਇਨ ਕਰਦੇ ਆ ਉਹਨਾਂ ਦੀ ਰਿਟੈਂਸ਼ਨ ਰਿਟੈਂਸ਼ਨ ਨਹੀਂ ਹੈ, ਕਿਉਂਕਿ ਜਿਹੜੀ ਉਹਨਾਂ ਦੇ ਪ੍ਰਾਈਵੇਟ ਦੇ ਵਿੱਚ ਗਵਰਨਮੈਂਟ ਦੇ ਵਿੱਚ ਸਰਵਿਸ ਦਾ ਬਹੁਤ ਡਿਫਰੈਂਸ ਹੈ।
ਉਹ ਵਿੱਚ ਛੱਡ ਜਾਂਦੇ ਆ।
ਹਾਂਜੀ
ਉਹਦੇ ਵਾਸਤੇ ਅਸੀਂ ਇੱਕ ਨਵੀਂ ਸਕੀਮ ਜਿਹੜੀ ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਇਨਸੈਂਟੀਵਾਈਜ਼ ਕਰਨਾ ਜਾਂ ਉਹਨਾਂ ਨੂੰ ਇੰਪੈਨਲਮੈਂਟ ਬੋਰਡ ਤੇ ਲੈ ਕੇ ਆਉਣਾ, ਇਹ ਇਹ ਸਾਰੇ ਦੇਸ਼ ਦੀ ਸਮੱਸਿਆ ਹੈਗੀ ਜੀ। ਡਾਕਟਰ
ਸਰ ਜਿਹੜੀ
ਹਾਂਜੀ ਹਾਂਜੀ
ਸਰਕਾਰੀ ਨੌਕਰੀ ਕਰਦੇ ਆ।
ਸਰ, ਇੱਥੇ ਇੱਕ ਮੇਨ ਇਸ਼ੂ ਆ ਰਿਹਾ ਕਪੂਰਥਲੇ 'ਚ ਕਿ ਹੈਲਥ ਵਿਭਾਗ ਤੇ ਜ਼ਿਲ੍ਹਾ ਪ੍ਰਸ਼ਾਸਨ 'ਚ ਬਹੁਤ ਤਾਲਮੇਲ ਦੀ ਕਮੀ ਆਉਂਦੀ, ਕਿਉਂਕਿ ਪਿਛਲੇ ਦਿਨੀ ਇੱਕ ਬੱਸ ਸਟੈਂਡ ਦੇ ਵਿੱਚ ਇੱਕ ਨਗਨ ਹਾਲਤ ਵਿੱਚ ਔਰਤ ਸੀਗੀ, ਤਾਂ ਉਹ ਉਸ ਵੇਲੇ ਬਹੁਤ ਜਿਹੜਾ ਡਿਫਰੈਂਟ ਨਜ਼ਰ ਆਇਆ। ਉਹ ਇਸ ਤਰ੍ਹਾਂ ਦੇ ਬਹੁਤ ਵਾਰ
ਉਹ ਜਦੋਂ ਮੇਰੇ ਕੋਲ ਕੋਈ ਵੀ ਇੱਦਾਂ ਦੀ ਖਬਰ ਪਹੁੰਚਦੀ ਹੈ ਜੀ, ਮੈਂ ਇਮੀਡੀਏਟਲੀ ਉਹਦੀ ਕੋਗਨੀਜੈਂਸ ਲੈਂਦਾ।
ਸਰ ਜੀ, ਆਯੁਸ਼ਮਾਨ ਭਵ ਕਾਰਡ ਜਿਹੜੇ ਆ,
ਉਹਦੇ 'ਚ ਜਿਹੜਾ ਤੁਹਾਡੇ ਮੈਂ ਦੱਸਿਆ ਵੀ ਕੱਲ੍ਹ ਜਲੰਧਰ ਵੀ ਸੀ, ਜਿਵੇਂ ਔਰਤਾਂ ਦੇ ਵਿੱਚ ਵੀ ਨਸ਼ੇ ਦੀ ਪ੍ਰਵਿਰਤੀ ਹੈਗੀ ਹੈ ਨਾ ਜੀ। ਹੁਣ ਜਿਹੜਾ ਬੰਦਾ ਨਸ਼ੇੜੀ ਆ, ਉਹ ਇਹੋ ਜਿਹੇ ਜਿਹੋ ਜਿਹਾ ਤੁਸੀਂ ਗੱਲ ਦੱਸਿਆ, ਇਹੋ ਜਿਹਾ ਕੰਮ ਇਹੋ ਜਿਹਾ ਕੰਮ ਕਰੇਗਾ। ਕੋਈ crime ਨਾਲ ਰਿਲੇਟਡ ਨਹੀਂ ਸੀ, ਉਹ ਵੀ ਸ਼ਾਇਦ ਨਸ਼ਿਆਂ ਨਾਲ ਰਿਲੇਟਡ ਸੀ।
ਜਿਹੜੇ ਸਰ ਜੀ ਆਯੁਸ਼ਮਾਨ
ਪਰ ਜਦੋਂ ਇਦਾਂ ਦਾ ਮਾਮਲਾ
ਉਹ ਉਹ
ਕਾਰਡ
ਆਉਂਦਾ, ਹਰ ਕੋਈ ਜਿਹੜਾ
ਅਸੀਂ ਕਰਦੇ ਹਾਂ ਜੀ,
ਜਿਹੜੇ ਆ, ਇਹ ਚੱਲਦੇ ਤਾਂ
ਅਧਿਕਾਰੀ ਹੈ ਉਹ ਆਪਣੀ
ਕਰਦੇ ਹਾਂ ਜੀ,
ਹੈ ਨਹੀਂ ਕਿਤੇ।
ਜ਼ਿੰਮੇਵਾਰੀ ਤੋਂ ਹੱਥ ਪਛਾਣ।
ਉਹ ਕਰਦੇ ਹਾਂ ਜੀ। ਉਹ ਅਸੀਂ ਸਾਡੀ ਅੱਜ ਗੱਲਬਾਤ ਹੋ ਗਈ ਹੈ ਸਾਰੀ, ਉਹਦੇ 'ਚ ਬੈਟਰ ਕੋਆਰਡੀਨੇਸ਼ਨ ਦੇਖੋਗੇ।
ਸਰ ਜੀ, ਜਿਹੜੇ ਆਯੁਸ਼ਮਾਨ ਕਾਰਡ ਜਿਹੜੇ ਬਣਾ ਰਹੇ ਆ ਜੀ, ਪੰਜ ਲੱਖ ਦਾ ਜਿਹੜਾ ਬੀਮਾ, ਇਹ ਚੱਲਦੇ ਤਾਂ ਕਿਤੇ ਹੈ ਹੀ ਨਹੀਂ।
ਹਾਂਜੀ, ਚੱਲਦੇ ਆ ਜੀ, ਚੱਲਦੇ ਆ।
ਕਿੱਥੇ ਚੱਲਦੇ ਜੀ?
ਦੇਖੋ, ਇਹ ਮੈਂ ਦੱਸਦਾ, ਜਦੋਂ ਚੰਨੀ ਜੀ ਸੀਗੇ ਨਾ ਜੀ, ਉਦੋਂ ਉਹਨਾਂ ਨੇ ਜਾਣ ਲੱਗੇ ਨਾ ਜੀ, ਉਹਨਾਂ ਨੇ ਜਿਹੜਾ ਜਿਹੜਾ ਸਰਵਿਸ ਪ੍ਰੋਵਾਈਡਰ ਸੀਗਾ, ਇੰਸ਼ੋਰੈਂਸ ਮੋਡ ਤੇ ਸੀ ਉਹ, ਉਹਨਾਂ ਨੇ ਉਹਨੂੰ ਕੱਢ ਦਿੱਤਾ ਜੀ। ਉਹਦੇ ਨਾਲ ਨਤੀਜਾ ਕੀ ਹੋਇਆ ਕਿ ਜਦੋਂ ਸਾਡੀ ਸਰਕਾਰ ਆਈ, ਉਹਨਾਂ ਨੇ ਪੀਜੀਆਈ, ਈਵਨ ਸਰਕਾਰੀ ਹਸਪਤਾਲਾਂ ਨੇ ਲੈਣੇ ਬੰਦ ਕਰਤੇ ਸੀ। ਹੁਣ ਗੱਲ ਤਾਂ ਸੁਣ ਲਓ, ਸੁਣ ਲਓ ਨਾ, ਸੁਣ ਲਓ ਨਾ, ਹੁਣ ਸੁਣ ਲਓ।
ਸਰਕਾਰੀ ਹਸਪਤਾਲ ਦੇ ਫੈਸਿਲਿਟੀ ਹੈ ਨਹੀਂ ਉੱਥੇ ਚੱਲਣ ਦਾ ਕੀ ਫਾਇਦਾ?
ਹੁਣ ਅਸੀਂ ਇਹਨੂੰ ਟਰਸਟ ਮੋਡ ਤੇ ਚਲਾ ਰਹੇ ਹਾਂ। ਹੁਣ ਇਹਨਾਂ ਦੀ ਸਿਰਫ ਇੱਕ ਡੇਢ ਮਹੀਨੇ ਦੀ ਪੈਂਡਿੰਗ ਆ। ਕੁਝ ਪੁਰਾਣੇ ਉਸ ਵੇਲੇ ਦੇ ਜਿਹੜੇ ਹੈਗੇ ਆ, ਈਵਨ ਜਿਹੜੇ ਤੁਹਾਡੇ ਜਿਹੜੀ ਪਹਿਲਾਂ ਬਾਦਲ ਸਾਹਿਬ ਵਾਲੀ ਸਕੀਮ ਸੀ, ਉਹਦੇ ਪੈਸੇ ਲੋਕਾਂ ਦੇ ਰਹਿੰਦੇ ਆ, ਉਹਦਾ ਵੀ ਅਸੀਂ ਕੋਈ ਨਾ ਕੋਈ ਹੱਲ ਲੱਭ ਰਹੇ ਹਾਂ।
ਠੀਕ ਹੈ।
ਹੁਣ ਹੁਣ ਇਹਦੀ ਰੈਗੂਲਰਲੀ ਸਕੀਮ ਬਹੁਤ ਵਧੀਆ ਚੱਲ ਰਹੀ ਆ, ਇਹਨੂੰ ਅਸੀਂ ਹੋਰ ਬਿਹਤਰ ਕਰਨ ਜਾ ਰਹੇ ਹਾਂ।
ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਇਹਦਾ ਕੀ ਮੋਟਿਵ ਹੈ ਜਿਹੜਾ ਇੱਥੇ ਹੁਣ ਪ੍ਰੋਗਰਾਮ ਹੋਇਆ?
ਇਹ ਕਿਉਂਕਿ ਔਰਤਾਂ ਦਾ ਇੱਕੋ ਇੱਕ ਸੈਂਟਰ ਹੈ ਜੀ, ਇਹੋ ਜਿਹੇ ਸੈਂਟਰ ਅਸੀਂ ਹੋਰ ਵੀ ਬਣਾਉਣੇ ਆ। ਉਹਨੂੰ ਅਸੀਂ ਦੁਬਾਰਾ ਰਿਵਾਈਵ ਕਰਕੇ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਸਕਿੱਲ ਡਿਵੈਲਪਮੈਂਟ ਐਡ ਕਰ ਰਹੇ ਹਾਂ ਜੀ, ਔਰ ਇਹਦੇ 'ਚ ਹੋਰ ਅਸੀਂ ਨਵੇਂ ਜਿਹੜੇ ਫੀਚਰਸ ਆ ਉਹ ਲੈ ਕੇ ਆ ਰਹੇ ਹਾਂ।
ਕੀ ਕੀ ਫੀਚਰ ਹੋਣਗੇ ਉਹ?
ਉਹਦੇ 'ਚ ਜਿਵੇਂ ਸਵੇਰੇ ਯੋਗਾ ਮੈਡੀਟੇਸ਼ਨ ਹੋਏਗਾ ਜੀ, ਕਾਉਂਸਲਿੰਗ ਹੋਏਗੀ, ਫੈਮਿਲੀ ਕਾਉਂਸਲਿੰਗ ਹੋਏਗੀ, ਕਮਿਊਨਿਟੀ ਕਾਉਂਸਲਿੰਗ ਹੋਏਗੀ, ਕਮਿਊਨਿਟੀ ਇੰਟੈਗ੍ਰੇਸ਼ਨ ਹੋਏਗੀ, ਉਹਦੇ ਵਿੱਚ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਹੋਏਗਾ ਔਰ ਉਸ ਤੋਂ ਬਾਅਦ ਇੰਪਲੋਇਮੈਂਟ ਜਨਰੇਸ਼ਨ ਦੀ ਸਕੀਮਾਂ ਦੇ ਨਾਲ ਲਿੰਕ ਕੀਤਾ।
ਸਰ
ਸਰ
ਇਹ ਇਹ ਸੈਂਟਰ ਦਾ
ਜਿਹੜੇ ਜਗ੍ਹਾ
Multi disciplinary approach, multi department, intra department coordination, ਜਿਹਦਾ ਵੀ ਜ਼ਿਕਰ ਕਰ ਰਹੇ ਹੋ ਤੁਸੀਂ, ਇਹ ਬਹੁਤ ਸਾਰੇ ਡਿਪਾਰਟਮੈਂਟ ਹੈ। ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਹੈ, ਡਿਪਟੀ ਕਮਿਸ਼ਨਰ ਹੈ, ਏਡੀਸੀ ਡਿਵੈਲਪਮੈਂਟ ਹੈ, ਜਿਵੇਂ ਕੋਈ ਜਿਵੇਂ ਤੁਹਾਡਾ ਕ੍ਰਿਸ਼ੀ ਵਿਕਾਸ ਕੇਂਦਰ ਆਊਗਾ, ਉਹਦੇ ਚ ਸਕਿੱਲ ਡਿਵੈਲਪਮੈਂਟ ਦਾ ਆਊਗਾ। ਇਹ ਅਸੀਂ ਮਿਨਿਸਟਰੀ ਲੈਵਲ ਤੋਂ ਲੈ ਕੇ ਨੀਚੇ ਤੱਕ ਅਸੀਂ ਜਿਹੜੇ ਸਾਰੇ ਡਿਫਰੈਂਟ ਡਿਪਾਰਟਮੈਂਟਸ ਆ, ਉਹਨਾਂ ਨੂੰ ਇੱਕ ਯੂਨੀਫਾਈਡ ਜਿਹੜਾ ਐਫਰਟ ਕਰ ਰਹੇ ਹਾਂ। ਇਹ ਨਵੀਂ
ਇਹ ਸਾਰਾ punjab sarkar ਦਾ ਪ੍ਰੋਜੈਕਟ ਹੈ ਜਾਂ ਸੈਂਟਰ ਦਾ ਵੀ ਇਹ 'ਚ?
ਨਹੀਂ, ਇਹ punjab sarkar ਦਾ ਪ੍ਰੋਜੈਕਟ ਹੈ ਜੀ ਸਾਰਾ ਇਹ।
ਸਰ ਜਿਹੜੀ ਉਹ ਜਿਹੜੇ ਸਰ ਜਿਹੜੇ
ਤੇ ਇਹ 'ਚ ਐਡ ਔਨ ਕੀ ਹੋਊਗਾ ਸਰ?
ਇਹਦੇ ਚ ਸੈਂਟਰ ਦਾ ਦੇਖੋ, ਕੁਛ ਇੱਕ ਚੀਜ਼ਾਂ ਸੈਂਟਰ ਦੀ ਹੋਣਗੀਆਂ, ਸੈਂਟਰ ਕੋਈ ਅਲੱਗ ਨਹੀਂ ਹੁੰਦਾ ਜੀ।
ਸਰ ਜਿੱਦਾਂ
ਜਿਹੜੇ ਲੋਕ punjab sarkar ਚੁਣਦੇ ਆ, ਉਹੀ ਸੈਂਟਰ ਚੁਣਦੇ।
ਜਿਸ ਤਰ੍ਹਾਂ ਕਿ KAPURTHALA ਸੈਂਟਰ ਹੈ, ਇਹ 'ਚ ਹੋਰ ਤੁਸੀਂ ਕੀ ਐਡ ਔਨ ਕਰ ਰਹੇ ਹੋ?
ਇਹਦੇ ਵਿੱਚ ਇਹਦੇ ਵਿੱਚ punjab sarkar ਵੀ ਹੋਏਗੀ, ਸੈਂਟਰ ਸਰਕਾਰ ਵੀ ਹੋਏਗੀ, ਯੂਨਾਈਟਿਡ ਨੇਸ਼ਨਸ ਵੀ ਹੈਲਪ ਕਰ ਰਹੀ ਹੈ ਜੀ,
ਸਰ ਜਿਹੜੇ ਕਲੀਨਿਕਸ
ਨਹੀਂ, ਜਿੱਦਾਂ ਸੈਂਟਰ
ਐਨਜੀਓ ਹੈਲਪ ਕਰ ਰਹੀਆਂ।
ਸਰ ਜਿਹੜੇ ਕਲੀਨਿਕਸ 'ਚ ਓਪੀਡੀ ਘੱਟ ਹੈਗੀ ਹੈ, ਉਹਦੇ ਲਈ ਆਪਾਂ ਰੀਲੋਕੇਟ ਕਰ ਰਹੇ ਹਾਂ ਕਿ?
ਸਰ ਸੈਂਟਰ ਤਾਂ ਚੱਲਦਾ।
ਨਹੀਂ ਨਹੀਂ ਰੀਲੋਕੇਟ ਕਰਨਾ ਸੋਲੂਸ਼ਨ ਹੈ ਜੀ। ਉੱਥੇ ਉੱਥੇ ਪ੍ਰੈਗਨੈਂਟ ਲੇਡੀਜ਼ ਤਾਂ ਹੈ ਨਾ ਉਸ ਏਰੀਆ 'ਚ ਵੀ, ਉੱਥੇ ਲੋਕਾਂ ਨੂੰ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ ਦੇ ਤਾਂ ਹੈ ਨਾ, ਬੱਚੇ ਤਾਂ ਹੈ।
ਠੀਕ ਠੀਕ ਸਰ। ਹਾਂਜੀ
ਉਹ ਮੈਂ ਕਿਹਾ ਲਿਆ ਕੇ ਸਾਰਿਆਂ ਦੀ ਸਕਰੀਨਿੰਗ ਕਰਾਓ ਤੁਸੀਂ, ਠੀਕ ਹੈ ਜੀ।
ਠੀਕ ਠੀਕ ਸਰ।
ਸਰ
ਜੇ ਪੇਸ਼ੈਂਟਸ ਉੱਥੇ ਨਹੀਂ ਆ ਰਹੇ, you go to the patient.
Sir ਸਰ ਜਿਸ ਤਰ੍ਹਾਂ ਕਿ ਡਾਕਟਰ ਭੋਲਾ ਜੀ ਇਹ ਸੈਂਟਰ ਚਲਾ ਰਹੇ, ਇਹ 'ਚ ਹੋਰ ਸਟਾਫ ਵੀ ਐਡ ਕੀਤਾ ਜਾਊ ਜਿੱਦਾਂ?
sir ਇੱਕ ਲਾਸਟ
ਬਿਲਕੁਲ, ਸਟਾਫ ਸਟਾਫ ਪੂਰਾ ਦਿਆਂਗੇ ਜੀ, ਸਟਾਫ ਪੂਰਾ ਦਿਆਂਗੇ।
ਡਾਕਟਰ ਸਾਹਿਬ, ਇੱਕ ਇਹ ਵੀ
ਯੋਗਾ ਯੋਗਾ ਦਾ ਨਵਾਂ ਯੋਗਾ ਦੇ ਟੀਚਰਸ ਦੇ ਰਹੇ ਹਾਂ, ਸਾਡੇ ਕੋਲ ਟ੍ਰੇਨ ਟੀਚਰਸ ਅਸੀਂ ਟ੍ਰੇਨ ਕਰ ਰਹੇ ਹਾਂ, ਯੋਗਾ ਦੇ ਟੀਚਰਸ ਦੇ ਰਹੇ ਹਾਂ, ਕਾਉਂਸਲਰਸ ਦੇਵਾਂਗੇ, ਹੋਰ ਜੀ ਸਟਾਫ ਦੇਵਾਂਗੇ।
ਇੱਕ ਇੱਕ ਡਾਕਟਰ ਸਾਹਿਬ, ਨਵ ਜੀਵਨ ਕੇਂਦਰ ਜਿਹੜੇ ਬਣੇ ਆ ਜਾਂ ਰੈੱਡ ਕਰਾਸ ਹੈ, ਇਹਨਾਂ ਦੇ ਵਿੱਚੋਂ ਜਿਹੜੇ ਪ੍ਰਾਈਵੇਟ ਰੱਖੇ ਆ, ਉਹ ਬੰਦੇ ਕੱਢ ਜਾ ਰਹੇ ਆ ਉਹਦਾ।
ਮੰਤਰੀ ਸਾਹਿਬ, ਇਸ ਵੇਲੇ ਸਪੈਸ਼ਲਿਸਟ ਡਾਕਟਰਾਂ ਦੀ ਕਾਫੀ ਕਮੀ ਹੈ, ਕਿੰਨੀ ਪੋਸਟਾਂ ਖਾਲੀ ਨੇ ਪੰਜਾਬ? ਨਹੀਂ ਨਹੀਂ ਕੱਢ ਨਹੀਂ ਰਹੇ ਕਿਸੇ ਨੂੰ ਵੀ, ਕੱਢ ਨਹੀਂ ਰਹੇ। ਅਸੀਂ ਉਹਨਾਂ ਨੂੰ ਐਡਜਸਟ ਕਰਾਂਗੇ, ਕਿਤੇ ਰੀਡਿਪਲੋਏ ਕਰਾਂਗੇ, ਰੀਡਿਪਲੋਏ ਕਰਾਂਗੇ।
ਸਰ ਇੱਕ ਲਾਸਟ ਕੁਐਸਚਨ
ਬਹੁਤ ਖਾਲੀ ਹੈ ਜੀ, ਬਹੁਤ ਖਾਲੀ ਹੈ। ਉਹਨਾਂ ਨੇ ਪਿਛਲੇ ਪੰਦਰਾਂ ਵੀਹ ਸਾਲ ਤੋਂ ਰੱਖੇ ਨਹੀਂ ਕੋਈ।
ਸਰ ਇੱਕ
ਹੁਣ ਮੈਂ ਜਦੋਂ ਮੈਂ ਇਸ ਸਾਲ ਤੋਂ ਸ਼ੁਰੂ ਕਰ ਦਿਆ, ਮੈਂ ਤਿੰਨ ਸੌ ਆਏ ਸੀਗੇ, ਉਹ ਬੌਂਡ ਵੀ ਭਰਦੇ ਆ। ਮੈਂ ਗੱਲ ਅਸੈਂਬਲੀ 'ਚ ਵੀ ਗਈ ਸੀ, ਬੌਂਡ ਵੀ ਭਰਦੇ ਆ। ਹੁਣ ਮੈਂ ਤਿੰਨ ਸੌ ਦੇ ਤਿੰਨ ਸੌ ਰੱਖ ਲਏ ਜੀ, ਮੈਂ ਹਰ ਸਾਲ ਤਿੰਨ ਸੌ ਰੱਖਾਂਗਾ, ਇਹ ਦੋ ਦੋ ਸਾਲ 'ਚ ਪੂਰੀ ਹੋ ਜਾਏਗੀ।
ਸਰ ਇੱਕ ਲਾਸਟ ਕੁਐਸਚਨ, ਜਿਹੜਾ ਕਿ ਲੇਡੀਜ਼ ਦੇ ਵਿੱਚ ਨਸ਼ੇ ਦਾ ਦੌਰ ਵੱਧਦਾ ਜਾ ਰਿਹਾ ਹੈ, ਇਹਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਪੰਜਾਬ ਦੇ ਜਿਹੜੇ ਕਿ ਵੂਮਨ ਨੂੰ?
ਦੇਖੋ, ਮੈਂ ਪੰਜਾਬ ਦੀ ਗਵਰਨਮੈਂਟ ਤਾਂ ਤੁਹਾਡੇ ਸਾਹਮਣੇ ਬੈਠੀ ਆ। ਪੰਜਾਬ ਦੀ ਗਵਰਨਮੈਂਟ ਨੂੰ ਕਿ ਲੋਕਾਂ ਨੂੰ ਮੈਂ ਕਹਿੰਦਾ ਭਾਈ ਭਾਈ ਤੁਸੀਂ ਨਾ ਨਸ਼ਿਆਂ ਤੋਂ ਜਿਹੜਾ ਹੈਗਾ, ਔਰਤਾਂ ਨੂੰ ਖਾਸ ਕਰਕੇ ਮੈਂ ਬੇਨਤੀ ਕਰਦਾ ਕਿ ਤੁਸੀਂ ਹਰ ਮਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਔਰਤਾਂ ਦੀਆਂ ਕਮੇਟੀਆਂ ਬਣਾਓ, ਕਿਉਂਕਿ ਜਦੋਂ ਕੋਈ ਨਸ਼ੇ ਦੀ ਗੱਲ ਹੁੰਦੀ ਆ, ਸਭ ਤੋਂ ਜ਼ਿਆਦਾ ਸਫਰ ਕੌਣ ਕਰਦਾ? ਔਰਤ ਕਰਦੀ ਹੈ, ਠੀਕ ਹੈ। ਔਰਤ ਨੂੰ ਕੀ ਹੋਏਗੀ? ਨਸ਼ਾ ਕਰੇਗੀ ਉਹ, ਉਹਨੂੰ police ਵਾਲੇ ਫੜ ਕੇ ਲਿਜਾਣਗੇ। ਉਹ ਪਹਿਲੇ ਨਸ਼ੇੜੀ ਹੈ, ਉਹਦਾ ਰੈਪੂਟੇਸ਼ਨ ਖਰਾਬ ਹੈ, ਉਹਨੂੰ ਐਕਸਪਲੋਇਟ ਕਰਨਗੇ। ਉਹ ਜਿੱਥੇ ਜਾਏਗੀ ਐਕਸਪਲੋਇਟ ਹੋਏਗੀ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਨਸ਼ਾ ਤੋਂ ਬਚੋ, ਤੁਸੀਂ ਆਪਣੇ ਪਰਿਵਾਰ ਨੂੰ ਵੀ ਬਚਾਉਣਾ, ਆਪਣੇ ਪਿੰਡ ਨੂੰ ਵੀ ਬਚਾਉਣਾ, ਤੁਹਾਡੀ ਜ਼ਿੰਮੇਵਾਰੀ ਬਹੁਤ ਹੈ। ਮੈਂ ਆਪਣੀਆਂ ਜਿਹੜੀਆਂ ਔਰਤਾਂ ਹੈਗੀਆਂ, ਧੀਆਂ ਭੈਣਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਅੱਗੇ ਆਓ, ਆਪਣੀਆਂ ਕਮੇਟੀਆਂ ਬਣਾਓ, ਸਾਡੇ ਨਾਲ ਸਹਿਯੋਗ ਕਰੋ। ਕਿਸੇ ਨਾਲ ਕੋਈ ਲੜਾਈ ਨਹੀਂ ਕਰਨੀ, ਝਗੜਾ ਨਹੀਂ ਕਰਨਾ, ਸਾਡੇ ਕੋਲ ਲਿਆਓ ਤੁਹਾਨੂੰ ਵੀ, ਔਰ ਜੇ ਤੁਹਾਡੇ ਕੋਲ ਪਰਿਵਾਰਕ ਮੈਂਬਰ ਹੈ ਉਹਨਾਂ ਨੂੰ ਵੀ। ਆਪਾਂ ਸਾਰਿਆਂ ਨੂੰ ਆਪਾਂ ਇਸ ਦਲਦਲ ਚੋਂ ਬਾਹਰ ਕੱਢੀਏ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ।